ਕੀ ਹਾਲ ਚਾਲ ਨੇ ਦੋਸਤੋ? ਆਪਾਂ ਆਨੰਦ ਲੈਣ ਆਏ ਆ ਨਹਿਰ ਤੇ, ਤੇ ਤੁਹਾਨੂੰ ਦਿਖਾਣੇ ਆ ਇੰਜੋਏ ਨਹਿਰ ਦਾ, ਇੰਡੀਆ ਦਾ, ਹਨਾ?
ਪ੍ਰੋਗਰਾਮ। ਗੋਤਾਖੋਰ ਟੀਮ ਪਹੁੰਚ ਚੁੱਕੀ ਹੈ।
ਆਹ ਦੇਖ ਭੈਣ ਚੋ ਲੈਂਦੇ ਆਨੰਦ, ਬੰਟੀ ਵਰਗੇ, ਬੱਬੀ ਵਰਗੇ, ਹੈਂ। ਆਨੰਦ ਲੈ ਰਹੇ ਹੋ, ਆਨੰਦ? ਕਹਿੰਦੇ ਆਹ ਸਵਾਦ ਹੈ ਇੰਡੀਆ 'ਚ, ਖੁੱਲਾ ਨਾ, ਇੰਨਾ ਸਵਿਮਿੰਗ ਪੂਲ ਤੇ ਵੀ ਨਹੀਂ ਨਜ਼ਾਰਾ ਆਉਂਦਾ।
ਸੰਦੂਲ ਦਾ ਕੈਂਚੀ ਵਾਲੀ ਪੋਲ ਹੈ। ਉਧਰ ਕਰ।
ਸੋਹਣੇ ਹੋ ਗਏ ਨਾ ਆਪਾਂ।
ਉਧਰ ਕਰ ਹੁੰਦੇ ਬੜੇ।
ਆਹ ਦੇਖ ਭੈਣ ਦੇ ਯਾਰ ਕਿਵੇਂ ਲਮਕਿਆ। ਹਾਂ ਬਈ, ਸ਼ਵੈਦਾ ਤਾਂ ਬਿਠਾਤਾ ਥੱਲੇ। ਭੈਣ ਦੇ ਯਾਰ ਕਿਵੇਂ ਬੈਠਿਆ। ਹਾਂ। ਭੈਣ ਦੇ।
ਮਨੀਸ਼, ਓਏ ਰੇ। ਇੱਧਰ ਹੀ ਆ ਜੀ, ਲੈ ਕੇ ਦੇਖ ਲੈ ਨੌਰਾ ਜੀ। ਓ ਰਾਜੂ, ਨਾਰੀਅਲ, ਓ ਨਾਰੀਅਲ, ਓ ਨਾਰੀਅਲ।
ਨਾਰੀਅਲ ਦੇ ਪਿੱਛੇ ਭੈਣ ਚੋ ਕਿਵੇਂ ਭੱਜਿਆ ਹੈ। ਉਹਨੂੰ ਭਜਾ ਤਾ ਭੈਣ ਚੋ ਹੀ। ਆਹ ਦੇਖੋ, ਨਹਿਰ ਤੇ ਲੈ ਰਿਹਾ ਆਨੰਦ।
ਪਾਣੀ ਲੈ ਕੇ ਆਇਆ, ਆ ਜਾਓ ਸਾਰੇ।
ਦੇਖੋ ਮੁੰਡੇ।
ਭਾਖੜਾ ਤੇ ਉਹ ਹਰਿਦੁਆਰ ਪਾਣੀ ਦਿਖਾ।
ਪਹੁੰਚ ਰਹੇ ਆ।
ਹਰਿਦੁਆਰ ਤੋਂ ਪਾਣੀ ਲੈ ਆਇਆ। ਪੀ ਲਓ ਮੁੰਡਿਓ, ਪੀ ਲਓ।
ਆਨੰਦ ਆ ਕਹਿੰਦੇ।
ਜੈ ਬਾਬੇ।
ਜੈ ਬਾਬੇ ਕੀ।
ਬਾਬਾ ਦੀਪ ਗਰੁੱਪ ਵੀ ਪਹੁੰਚ ਰਿਹਾ ਹੈ।
ਜੈ ਬਾਬਾ ਜੀ।
ਦੀਪ ਗਰੁੱਪ ਜੀ ਪਹੁੰਚ ਰਹੇ ਨੇ।
ਕਹਿੰਦੇ ਗਰਮੀਆਂ 'ਚ ਇਹੀ ਸਵਾਦ ਆ ਇੰਡੀਆ 'ਚ, ਹੋਰ ਕੁਝ ਨਹੀਂ ਹੈ।
ਆ ਕੱਚੇ ਵਾਲਾ ਮੇਰੇ ਵੀਰੋ ਹਰਮਨ ਕਿਹਾ ਸੀ।
ਠੰਡ ਜੀ ਬਾਖੜਾ ਤੇ ਆ ਜਾਂਦੇ ਨੇ।
ਕੀ
ਹਰਮਨ।
ਠੰਡ ਜੀ।
ਹਰਮਨ ਕਹਿੰਦੇ ਦੀਪ ਬਾਬਾ ਗਰੁੱਪ ਵਾਲਾ ਪਹੁੰਚ ਰਿਹਾ।
ਚੋਲਾ ਤਾਂ ਬਣਿਆ ਮਨੀਸ਼ ਬਾਬਾ ਗਰੁੱਪ ਵਾਲਾ ਦਿਖਾ ਦੇ।
ਮਨੀਸ਼ ਦਿਖਾ ਦੇ ਮੈਂਟਲ ਬੋਸ।
ਆ ਪੀੜੂ ਸਾਡਾ ਡੌਨ,
ਮੈਂਟਲ ਬੋਸ ਜੀ, ਮੈਂਟਲ ਬੋਸ।
ਪੀੜੂ ਡੌਨ, ਮਾਰੋ ਛਾਲਾਂ
ਮੈਂਟਲ ਬੋਸ ਜੀ।
ਉਧਰ ਕਰ ਕਹਿੰਦਾ
ਕਹਿੰਦਾ ਹਰਿਦੁਆਰ ਦਾ, ਕਹਿੰਦੇ ਮੇਰੇ ਵੀਰੋ ਦਿਖਾ ਦਿਓ ਇਹਨਾਂ ਨੂੰ ਵੀਡੀਓ 'ਚ।
ਚਲੀ ਹੋ ਰਿਹਾ।
ਹਨਾ। ਗਰਮੀ ਬਹੁਤ ਜ਼ਿਆਦਾ ਹੋ ਰਹੀ ਸੀਗੀ ਤੇ ਆਪਾਂ ਨਹਿਰ ਤੇ ਫਿਰ ਗਰਮੀ ਮਨਾਉਣ ਆਏ ਆ ਹਨਾ। ਲੈਨੇ ਆ ਫਿਰ ਆਨੰਦ ਆਪਾਂ।